ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਤਿੰਨੇ ਹੀ ਆ ਗਈਆਂ ਟੌਪ ਦੀਆਂ ਬਾਈ। ਉਹਨਾਂ ਵਿੱਚੋਂ ਇੱਕ ਤਾਜੀ ਸੂਈ ਆ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਇੱਕ ਤਾਂ ਆ ਗਿਆ HF ਬਾਈ ਨਗੀਨਾ ਤੇ ਦੋ ਆ ਗਏ ਜਰਸੀ ਤੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਕਾਲੇ?
ਠੀਕ ਹੈ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਰ?
ਕੰਮ ਬਹੁਤ ਚੰਗਾ ਚੱਲਦਾ।
ਠੀਕ ਆ।
ਹਾਂ, ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ Barnala, ਤਹਿਸੀਲ ਤਪਾ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ। ਨੇੜੇ ਪਿੰਡ।
ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਆ ਗਿਆ ਤੇ ਭਦੌੜ ਆ ਗਿਆ।
ਠੀਕ ਆ।
ਹਾਂ, 9958510183।
ਕੰਟੈਕਟ ਨੰਬਰ ਬੋਲ ਦਿਓ ਕਾਲੇ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਕਾਲੇ ਪਹਿਲੇ ਨੰਬਰ ਵਾਲੇ ਨਗੀਨੇ ਤੋਂ ਲੱਗੀ ਆ,
ਇਹ ਪਹਿਲੇ ਨੰਬਰ ਦਾ ਦੋ ਦੰਦ ਆ, ਦੋਂਦੀ ਆ ਵੱਛੀ ਦੰਦਾਂ ਚ।
ਦੋ ਦੰਦਾ।
ਸੀ ਠੰਡੀ ਬਰਫ ਵਰਗੀ ਐਨ ਬਹਿ ਜਾ ਥੱਲੇ ਲੈ, ਐ ਵੀ ਬਈ ਔਰ ਛੋੜ ਕਰੂਗੀ ਜਮਾਂ।
ਕਿਆ ਬਾਤ, ਠੰਡੀ ਸੀਲ ਦੇਖੋ, ਬਰਫ ਵਰਗੀ।
ਲੈ
ਗੱਲ ਸਹੀ ਆ ਬਾਈ ਦੀ, ਮੌਜ ਨਾਲ ਬਹਿ ਗਿਆ ਬਾਈ, ਪਲੂਸ ਹੁੰਦੀ ਆ, ਮੂੰਹੋਂ ਪਿਓਰ ਦੋ ਦੰਦ ਹਨਾ।
ਦੇਖ, ਠੀਕ ਹੈ, ਦੋ ਦੰਦ ਹੈ, ਠੀਕ ਹੈ। ਬੂਥੀ ਬਾਥੀ ਦਿਖਾ, ਦੇਖੀ ਬੂਥੀ ਜਿਸ ਖੋਲੀ ਪੁੱਤ, ਬੂਥੀ ਬਾਥੀ ਦਿਖਾਈ, ਬਰਫ ਵਰਗੀ ਠੰਡੀ ਹੈ।
ਇੱਕ ਮਿੰਟ, ਥਣਾ ਦੀ ਕੁਆਲਿਟੀ ਚੈੱਕ ਕਰਾਓ।
ਹਜੇ ਵੱਛੀ 5-7 ਦਿਨ ਲਊਗੀ ਬਾਈ।
ਠੀਕ ਆ, ਥਣਾ ਦਾ ਸਾਈਜ਼ ਬੜਾ ਚੰਗਾ ਆ ਗਿਆ ਕਾਲੇ, ਕਿਆ ਬਾਤ ਹੈ, ਗੁਲਾਬੀ ਥਣਾ, ਲੇਵਾ ਚੈੱਕ ਕਰੋ ਬਾਈ।
ਹਾਂ, ਥਣਾ ਥੋੜਾ ਮੂੰਹ ਮੂੰਹ ਦਿਖਾਈ ਵੱਛੀ ਦਾ।
ਠੀਕ ਆ।
ਮੈਂ ਕਿਹਾ ਲੇਵਾ ਮੂੰਹ ਕੱਚ ਕੋਈ ਨੀ, ਮੂੰਹ ਦਿਖਾਈ, ਉਹ ਬਾਹਰ ਕੱਢ ਕੇ ਮੂੰਹ ਦਿਖਾ ਵੱਛੀ ਦਾ।
ਤੋਰਾ ਤਾਰਾ ਬਈ ਇੱਕ ਨੰਬਰ, ਰੰਗ ਰੂਪ ਫੁੱਲ ਚੰਗਾ, ਬਰੀਡ ਇੱਕ ਨੰਬਰ ਆ ਗਈ, ਜਰਸੀ ਆ ਗਈ, ਕਾਫੀ ਕਲਰ ਆ ਗਈ,
ਹਾਂ, ਬਾਕੀ ਦੰਦਾਂ ਹੀ ਦੋ ਦੋਂਦੀ ਆ, ਦੋ ਦੰਦ ਦਾ ਵੱਛੀ।
ਦੋ ਦੰਦ ਆ ਬਾਈ। ਬੱਚੇ ਦੀ ਹਾਈਟ ਚੈੱਕ ਕਰੋ।
ਠੀਕ, ਬੈਲਟ ਬੁਲਟ ਦੇਖ, 5-4 ਦਿਨ ਸੂੰਦੀ ਨੀ ਵੱਛੀ। ਰੋਕ ਲਾ ਨਾ, ਮੂੰਹ ਦਿਖਾ, ਦੇਖ ਵੱਛੀ ਦਾ ਮੂੰਹ, ਕਬੂਤਰ ਦਾ ਬੱਚਾ।
ਕਾਲੇ ਪਾਲ ਨਹੀਂ ਕਰੀ ਹੈ ਨਾ, ਰੋਕੀ। ਲੈ ਬਾਈ ਫੇਸ ਚੈੱਕ ਕਰੋ। ਸਹੀ ਗੱਲ ਆ ਬਾਈ, ਜਮਾ ਡਾਇਮੰਡ ਪੀਸ ਆ ਗਈ।
ਠੀਕ ਆ, ਬਾਕੀ ਠੰਡੀ ਇੰਨੀ ਆ, ਤੂੰ ਰੋਕੀ ਪੁੱਤ ਝਾਂਜਰਾਂ ਇਹ ਲੈ ਦੇਖ ਬਾਈ।
ਇੱਕ ਨੰਬਰ ਫੇਸ ਆ ਗਿਆ। ਬਾਕੀ ਪਲੀ ਪੁਲੀ ਵੀ ਦੇਖੋ ਬਾਈ। ਸਹੀ ਗੱਲ ਆ। ਸ਼ਾਈਨਿੰਗ ਸ਼ੂਨਿੰਗ ਨਾ ਗੱਲ ਕਰੀਏ ਫੁੱਲ ਆ ਗਈ।
ਹਾਂ, ਨਸਲ ਨਸਲੀ ਹੈ, ਬੈਲਟ ਬੁਲਟ ਦੇਖ ਲੈ,
ਥਣਾ ਦੀ ਕੁਆਲਿਟੀ ਇੱਕ ਨੰਬਰ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਚੜਾਈ ਚੜੂਈ ਚੈੱਕ ਕਰੋ।
ਦੇਖ ਐ ਨਹੀਂ ਬਈ ਛੜ ਮਾਰ ਜੂ।
ਸਹੀ ਗੱਲ ਆ। ਲੈ
ਹਾਂ, ਦੋ ਦੰਦ ਆ ਭਾਈ, ਕੱਦ ਕੁੱਦ ਬਹੁਤ ਕਰੂ ਵੱਛੀ, ਭਰੂਗੀ ਦੁੱਧ ਵੀ, ਦੁੱਧ ਦੇਊਗੀ 18-19 ਕਿਲੋ ਵੱਛੀ ਪੱਕਾ।
ਹਵਾਨਾ ਬਹੁਤ ਸੋਹਣਾ ਤਿਆਰ ਕਰੂਗੀ। ਠੀਕ ਆ। ਤੇ ਮੁੱਲ ਫਿਰ ਕਾਲੇ
ਮੁੱਲ ਲੈਣ ਦੇਣ ਯਾਰ, ਮੁੱਲ 75 ਕਰਾ 76 ਕਰਾ ਬਾਈ, ਇਹ 72,000 ਦੀ ਦੇਣੀ ਹੈ, 72 ਦੀ ਦੇਣੀ ਹੈ।
ਟੋਟਲੀ ਚੱਕੋ ਬਾਈ, ਮੁੱਲ ਕਰਾਉਣ ਨੂੰ 75 ਕਰਾ ਲਓ, 80 ਕਰਾ ਲਓ, 72,000 ਦੀ ਬਾਈ ਕਹਿੰਦਾ ਅੱਜ ਆਪਾਂ ਦੇਣ ਵੀ ਆ।
ਜਿਸ ਨੂੰ ਹੀ ਹੈ, ਇਹ ਤੋਂ ਘੱਟ ਦੇਣੀ ਨਹੀਂ ਆਪਾਂ। ਮੁੱਲ 75 ਹੈ, 72 ਦੀ ਦੇਣੀ ਹੈ।
ਠੀਕ ਆ। ਥਣਾ ਦਾ ਸਾਈਜ਼ ਇੱਕ ਨੰਬਰ ਆ ਗਿਆ, ਬੱਚਾ ਲੈ ਕੇ ਜਾਵੇ।
ਮੈਂ ਕਿਹਾ ਬੈਲਟ ਬੁਲਟ ਬਾਈ, ਗੁਲਾਬੀ ਥਣਾ ਦੇਖ ਤੂੰ, ਬੈਲਟ ਬੁਲਟ ਦੇਖ ਵੱਛੀ ਲੈ ਦੇਖ।
ਸਹੀ ਗੱਲ ਆ ਬਾਈ, ਕਿਆ ਬਾਤ ਆ, ਬਰੀਡ ਇੱਕ ਨੰਬਰ ਆ ਗਈ।
ਹਜੇ ਵੱਛੀ 5-7 ਦਿਨ ਸੂੰਦੀ, ਜੇ ਤੂੰ ਆਖਿਆ ਵੱਛੀ।
ਤੇ ਕਾਲੇ ਮੈਂ ਕਹਿਣਾ ਵੀ ਚਾਰੂ ਵਾਲੀ ਆ ਨਾ।
ਹਾਂ, ਚਾਰੂ ਬਹੁਤ ਆ ਵੱਛੀ, ਵੱਛੀ ਪੈਰ ਨਾ ਧਰ।
ਰੰਗ ਰੂਪ ਵੱਡੀ ਬੁੱਢੀ, ਚਮਕ ਚਮਕ ਫੁੱਲ ਆ ਬਾਈ ਕਰਮ ਵਾਲੀ ਤੇ।
ਹਾਂ, ਇਹ 2 number ਤੜਕੇ ਸੂਈ ਆ ਪਈ ਜੇਰ ਬਾਈ,
ਤੇ ਅੱਗੇ ਕਾਲੇ 2 ਨੰਬਰ HF।
ਆ ਭਈਆ ਜੇਰ 2 ਨੰਬਰ ਸਵੇਰੇ ਸੂਈ ਆ।
ਹਾਂ। ਹਾਂ, ਇਹਦੀ 2 ਘੰਟੇ ਹੋ ਗਏ ਜੇਰ ਪਈ ਨੂੰ, ਤੜਕੇ ਸੂਪੀ।
ਤੇ ਬੱਚਾ ਕੀ ਆ ਗਿਆ ਕਾਲੇ ਮਗਰ?
ਬੱਛਾ ਵਾਂਗਰ।
ਬੱਚਾ ਵੱਛਾ ਆ ਗਿਆ।
ਹਾਂ, ਵੱਡੀ ਬੈੱਡ ਵਾਲੀ ਆ, ਬੋਲਾ ਕੱਢਿਆ 5 ਕਿਲੋ।
ਕਿੰਨਾ ਬੋਲਾ ਕੱਢਿਆ ਕਾਲਿਆ? ਠੀਕ ਹੈ।
ਹਾਂ, ਦੁੱਧ ਦਿਓ 20 ਕਿਲੋ ਬਾਈ, ਜੇ ਨਹੀਂ ਨਾ ਦਿੱਤਾ ਫਿਰ ਦੇਊ ਕਿਹੜੀ 20 ਕਿਲੋ ਯਾਰ।
ਕਿੰਨਾ ਦੁੱਧ ਦੇ ਦੂ ਐਸਟੀਮੇਟ? ਠੀਕ ਹੈ।
ਬੈੱਡ ਬੁੱਡ ਕੱਦ ਦਿਖਾ ਬਾਈ, ਇੱਕ ਸਾਈਡ ਤੇ ਮਾੜਾ ਜਿਹਾ ਸਿੰਗ ਜਿਹਾ ਮਾੜਾ ਤੇਜ਼ਾਬ ਨਾਲ ਫੁੱਟਿਆ, ਉਹ ਦਿਖਾ ਦੀ।
ਬੈੱਡ ਬੋਲ। ਠੀਕ ਆ। ਤੇ ਲੇਵਾ ਚੈੱਕ ਕਰੋ ਯਾਰ ਪਹਿਲਾਂ ਤਾਂ ਬਾਈ, ਲੇਵੇ ਦੀ ਫਿਟਿੰਗ ਚੈੱਕ ਕਰਾਉਣੇ। ਇੱਕ ਮਿੰਟ ਇੱਥੇ ਰੋਕ ਲਾ ਬਾਈ।
ਰੋਕ ਲਾ, ਰੋਕ ਲਾ, ਰੋਕ ਲਾ।
ਲੇਵਾ ਚੈੱਕ ਕਰਾਉਣੇ ਆ, ਗੁਲਾਬੀ ਥਣ ਆ, ਗੁਲਾਬੀ ਕਰਮਾਂ ਨੂੰ ਲੇਵਾ ਲੱਗਿਆ ਵਾ, ਵੱਡੀ ਵੱਡੀ ਫੁੱਲ ਆ, ਚੰਗੇ ਢਾਂਚੇ ਚ ਆ ਗਈ। ਪਲੀ ਵੀ ਦੇਖੋ, ਥਣ ਦੇਖੋ ਕਾਲੇ, ਮੱਝ ਵਾਲਾ ਥਣ ਆ ਗਿਆ ਹਨਾ।
ਲੈ ਥਾਂ ਦੇ ਠੰਡੀ ਪੂਰੀ। ਹਾਂ, ਮੱਝ ਵਾਲਾ ਥਣ ਬਾਈ, ਇੱਕ ਸਾਈਡ ਮਾੜਾ ਸਿੰਗ ਜਾਓ ਦਿਖਾ ਦੀ, ਫੜ ਕੇ ਨੇੜੋਂ ਫੜਾ।
ਸਹੀ ਗੱਲ ਹੈ। ਲੈ ਕੁਆਲਿਟੀ ਇੱਕ ਨੰਬਰ ਆ ਬਾਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੇ ਆ।
ਆ ਦੇ, ਇੱਕ ਸਾਈਡ ਮਾੜਾ ਜਿਹਾ ਸਿੰਗ ਜਿਹਾ, ਮਾੜੀ ਫੋਟ ਫੁੱਟੀ ਵੀ ਹੈ।
ਮਾੜੀ ਜੀ ਹੈ ਨਾ।
ਹਾਂ, ਇੱਕ ਸਾਈਡ ਆ, ਦੂਜੀ ਸਾਈਡ ਹੈ ਨਹੀਂ।
ਫੇਸ ਵਗੈਰਾ ਫੁੱਲ ਚੰਗਾ ਬਾਈ ਥੋੜਾ।
ਠੀਕ ਹੈ, ਕੱਦ ਕੁੱਦ ਦਾ ਸ਼ਰਾ ਹੀ ਹੈ ਯਾਰ, ਕੱਦ ਤੱਕ ਘੱਟ ਹੀ ਨਹੀਂ
ਪ੍ਰਿੰਟ ਬਹੁਤ ਚੰਗਾ, ਸੁਨੱਖ ਬਣਾਉਣਾ ਜੇ ਗੱਲ ਕਰੀਏ ਬੈਠ ਚ ਆ ਗਿਆ ਫੁੱਲ। ਥੋੜਾ ਬੱਚੇ ਦਾ ਕਰਕੇ ਕਾਹਲ ਜ਼ਰੂਰ ਕਰਦੀ ਆ, ਘੋੜੀ ਵਾਲਾ ਤੋਰਾ ਮਲਦੀ ਤੁਰੀ ਜਾਂਦੀ ਆ ਥਾਂ ਨੂੰ, ਇੰਨਾ ਚੰਗਾ ਤੋਰਾ ਆ ਗਿਆ ਬਾਈ। ਲੇਵਾ ਜਿਹੜਾ ਬਾਹਲਾ ਚੰਗਾ। ਕਾਲੇ ਕੀ ਰਿਕਾਰਡ ਸੀ ਪਿਛਲੇ ਸੂਏ ਦਾ, ਐਤਕੀ ਕਿੰਨਾ ਦੇ?
ਬਾਈ। ਜਿਹਤੋਂ ਲਈ ਆ ਕਹਿੰਦੇ 18-19 ਕਿਲੋ ਦੁੱਧ ਦਿੱਤਾ, ਮੰਨ ਕੇ 18-19 ਕਿਲੋ ਹੀ ਮੰਨ ਕੇ ਲੈ ਲਿਆ ਅਗਲਾ।
ਠੀਕ ਹੈ ਬਾਈ।
ਠੀਕ ਹੈ, ਬਾਕੀ ਦੁੱਧ ਦੀ ਆਪਾਂ ਕਿਸੇ ਗਾਂ ਦੀ ਗਾਰੰਟੀ ਤਾਂ ਨਹੀਂ ਦਿੰਦੇ, ਕਿ ਨਹੀਂ ਗਾਰੰਟੀ ਨਹੀਂ ਦਿੰਦੇ, ਜਾਣੀ ਅਗਲੇ ਨੇ ਦੁੱਧ ਤਾਂ ਆਪ ਦੇਖਣਾ ਹੈ, ਯਾਨੀ ਜਿੰਨਾ ਕੁ ਆਪਾਂ ਤੋਂ ਪਿੱਛੇ ਤੋਂ ਅਗਲੇ ਨੇ ਦੱਸਤਾ ਉਹ ਚੀਜ਼ ਆਪਾਂ ਦੱਸ ਦੇਣੀ।
ਠੀਕ ਹੈ ਬਾਈ। ਨਾੜਾਂ ਦੇਖੋ ਬਾਈ ਬਰੀਕੀ ਚਾ ਕਰਮ ਵਾਲੀ ਦੇ ਲੇਵੇ ਤੇ, ਸਹੀ ਗੱਲ ਆ।
ਸੀਲ ਠੰਡੀ ਪੂਰੀ ਹੈ, ਜੇਰ ਜੂਰ ਦੀ ਗਾਰੰਟੀ ਹੈ।
ਲੈ ਠੰਡੀ ਸੀਲ ਫੁੱਲ ਆ, ਜੇਰ ਵਗੈਰਾ ਬਾਈ ਕਹਿੰਦਾ ਓਕੇ ਆ ਜਮਾ। ਥਣਾਂ ਦਾ ਸਾਈਜ਼ ਫੁੱਲ ਚੰਗਾ। ਮੁੱਲ ਅੱਜ ਫਿਰ
ਮੁੱਲ ਬਾਈ ਲੈਣ ਦੇਣਾ ਇਹ 71 ਦੀ ਦੇ ਦੇਂਗੇ, 70 ਦੀ ਇੱਕ ਦੀ।
71 ਦੀ ਚੱਕੋ ਬਾਈ।
ਹਾਂ, ਦੇ ਦਿਆਂਗੇ,
ਲੈਣ ਦੇਣ ਮੁੱਲ ਹੀ ਅੱਗੇ ਕਰਦਾ ਬਾਈ, ਦੇਣ ਲੈਣ ਦੇਣ ਹੀ ਅੱਜ ਆ 71,000 ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ।
ਦੇ ਦਿਆਂਗੇ।
ਬਾਕੀ ਕਾਲੇ ਆਏ ਗਏ ਦਾ ਸੂਟ ਛੱਪਾ ਹੋ ਜੀ।
ਹਾਂ, ਛੋਟ ਛੱਪਾ ਕਰ ਦਿਆਂਗੇ ਬਸ।
ਠੀਕ ਆ।
ਹਾਂ, ਇਹ ਬਾਈ 8-7 ਦਿਨਾਂ ਦੀ ਕੱਚੀ ਹੈ ਬੱਛੀ ਹੈ ਜੀ।
ਅੱਗੇ ਬਾਈ 3 ਨੰਬਰ ਤੇ ਲਾਸਟ ਤੇ ਜਰਸੀ,
ਹਾਂ, 8-7 ਦਿਨ ਲੈ ਜੂਗੀ ਬੱਛੀ। ਤੋਰੀ ਓਏ।
7-8 ਦਿਨਾਂ ਦੀ ਕੱਚੀ ਆ ਬਾਈ, ਜਰਸੀ ਬਰੀਡ ਆ ਗਈ, ਦੂਜਾ ਸੂਆ।
ਦੂਜਾ ਸੂਆ, ਦੂਜਾ ਸੂਆ, ਦੁੱਧ ਦਿੱਤਾ 18-19 ਕਿਲੋ।
ਕਿੰਨਾ ਰਿਕਾਰਡ ਰਿਹਾ ਦੁੱਧ ਦਾ?
ਝੋਲ ਝਾਲ ਦਿਖਾ ਰਿਹਾ, ਬੈਲਟ ਬੁਲਟ ਬਾਹਲੀ ਹੈ ਬੈਲਟ, ਪੰਡ ਲਾ ਦੂ ਇਹ, ਪਰ ਇਹ 5-7 ਦਿਨ ਸੂੰਦੀ ਨਹੀਂ।
ਝੋਲ ਤਾਂ ਬਾਈ ਮੈਂ ਕਹਿਣਾ ਕਾਲੇ ਲਾਊ ਪੰਡ। ਸਹੀ ਗੱਲ ਹੈ। 5-7 ਦਿਨਾਂ ਦੀ ਕੱਚੀ ਆ ਬਾਈ, ਪੰਡਾਂ ਲਾ ਕੇ ਸੂ ਕਰਮ ਵਾਲੀ ਬਰੀਡ ਆ ਗਈ ਇੱਕ ਨੰਬਰ, ਗਰਮੀਆਂ ਦੇ ਆ ਗਏ ਤੋਹਫੇ। ਫੇਸ ਬਿਊਟੀ ਆਪਾਂ ਬਾਈ ਚੈੱਕ ਕਰਾਉਣੇ, ਲੈ ਫੇਸ ਚੈੱਕ ਕਰੋ, ਤੋਹਫਾ ਡਾਇਮੰਡ ਪੀਸ ਹੀ ਆ ਗਿਆ, ਨਗੀਨਾ ਇੱਕ ਤਰ੍ਹਾਂ ਦਾ, ਪਲੀ ਪਲੀ ਵੀ ਫੁੱਲ ਆ ਬਾਈ। ਕੁਆਲਿਟੀ ਚੈੱਕ ਕਰੋ ਥਣਾਂ ਦੀ, ਇੱਕ ਨੰਬਰ ਥਣ ਆ ਗਿਆ ਗੁਲਾਬੀ।
ਪਿਓਰ ਜਰਸੀ ਹੈ ਜਮਾ, ਪੰਜਾਬ ਵਾਲੀ ਹੈ, ਵਜਨ ਵੁਜਨ ਵਾਲੀ ਹੈ, ਨਹੀਂ ਵੀ ਪਤਲੀ ਹੈ।
ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ। ਕੋਈ ਵੀ ਵੀਰ ਬਾਈ ਇੱਕ ਗੱਲ ਪਹਿਲਾਂ ਦੱਸ ਦਈਏ, ਛੋਟੀ ਮੰਨ ਕੇ ਨਾ ਆਇਓ, ਫੁੱਲ ਵੱਡੀ ਆ ਗਈ ਕਿ ਨਹੀਂ ਬਾਈ?
ਛੋਟੀ ਬੱਚੀ ਇਹਨਾਂ 'ਚ ਕੋਈ ਨਹੀਂ ਤਿੰਨਾਂ 'ਚੋਂ ਬਾਈ। ਹਾਂ, ਸੀਲ ਠੰਡੀ ਬਾਕੀ ਪੂਰੀ, ਬੈਲਟ ਬੁਲਟ ਦੇਖ ਦੇਖ ਇੱਥੇ
ਛੋਟੀ ਕੋਈ ਨਹੀਂ, ਤਿੰਨੇ ਫੁੱਲ ਵੱਡੀਆਂ। ਤੇ ਬਲਟ ਲਾ ਚੈੱਕ ਕਰਾ ਕਾਲਿਆ ਮਾੜਾ ਜਿਹਾ ਖਿੱਚ ਕੇ, ਲੈ ਫੁੱਲ ਬਲਟ ਲਾ ਪਈਆਂ ਬਾਈ। ਜਦੋਂ ਨੂੰ ਕਰਮ ਵਾਲੀ ਸੂਗੀ, ਬਹੁਤ ਸੋਹਣਾ ਲੇਵਾ ਜਿਹਨੂੰ ਕਹਿ ਦਈਏ, ਪੰਡ ਲਾ ਕੇ ਸੂਗੀ। ਹਜੇ ਤਾਂ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਦਾ ਅੰਦਾਜ਼ਾ ਲਾ ਲਿਓ। ਨਾੜ ਦੁੱਧ ਵਾਲੀ ਚੈੱਕ ਕਰ ਸਕਦੇ ਹੋ, ਬੜੀ ਚੰਗੀਆਂ ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀਆਂ। ਤੇ ਮੁੱਲ ਜਿਹੜੇ ਕਾਲੇ ਦੇ ਅੱਗੇ ਵੀ ਬਾਈ ਜਾਇਜ਼ ਹੀ ਹੁੰਦਾ ਜਮਾਂ ਦੇਣ ਲੈਣ।
ਆਪਣੀ ਤਾਂ ਹੀ ਵਿਕ ਜਾਂਦੀਆਂ, ਸਾਰੀਆਂ ਵਿਕ ਗਈਆਂ ਪਿਛਲੇ।
ਸਹੀ ਗੱਲ ਆ ਬਾਈ, ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੁੰਦੇ ਤੇ ਮੁੱਲ ਬਾਈ ਨੇ ਅੱਜ ਵੀ ਜਮਾਂ ਦੇਣ ਲੈਣੀ ਕਰਿਆ ਗੇ। ਥਣਾਂ ਕੰਨੀਓ ਜੇ ਗੱਲ ਕਰੀਏ, ਥਣਾਂ ਦੀ ਕੁਆਲਿਟੀ ਇੱਕ ਨੰਬਰ ਆ ਗਈ, ਬਹੁਤ ਚੰਗੇ ਥਣ ਆ ਜੇ ਗੱਲ ਕਰੀਏ ਕਿ ਨਹੀਂ ਤਿੰਨਾਂ ਦੇ।
ਹਾਂ, ਸਿਰਿਆ ਥਣ ਤਾਂ ਪੂਰੇ ਆ।
ਮੁੱਲ ਵੀ ਜਮਾਂ ਦੇਣ ਲੈਣ ਰੱਖਤੇ ਬਾਈ ਨੇ ਤੇ ਮੁੱਲ ਅੱਗੇ ਵੀ ਬਸ ਖਿੱਚ ਕੇ ਜੀ ਕਰਦਾ ਹੁੰਦਾ।
ਤੇ ਕਾਲੇ, ਜੇ ਕੋਈ ਜੋੜਾ ਕੋਈ ਇਕੱਠਾ ਲੈਂਦਾ ਇਹਨਾਂ ਚੋਂ ਗੱਭਣਾਂ ਦਾ?
ਇਕੱਠਾ ਲੈਂਦਾ, ਜਿਵੇਂ ਪਹਿਲੀ ਤੇ ਆਹ ਲੈਂਦਾ, ਠੀਕ ਹੈ ਗੱਲ ਆ। ਮੰਨ ਕੇ ਚੱਲੇ ਆਪਾਂ ਬਾਈ 1,40,000 ਦੀਆਂ ਦੇਵਾਂਗੇ।
1,40,000?
ਹਾਂ।
ਚੱਕੋ ਬਾਈ।
ਠੀਕ ਹੈ ਜੀ, ਜੋੜਾ ਲੈਂਦਾ।
1,40,000 ਦੀਆਂ ਬਾਈ ਕਹਿੰਦਾ ਜੋੜਾ ਹੀ ਦੇ ਦਿਆਂਗੇ ਆਪਾਂ।
ਹਾਂ।
ਉਹ ਬਾਈ ਤੁਸੀਂ
ਕੱਲੀ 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 ਲਊ, ਉਹ 72 ਦੀ ਦੇਣੀ ਆ ਮੱਛੀ ਆਪਾਂ ਨੂੰ, 70 ਵਾਲਾ ਵੀ ਫੋਨ ਨਾ ਲਾਵੇ, ਆਪਾਂ ਦੇਣੀ ਨਹੀਂ।
ਠੀਕ ਹੈ ਬਾਈ।
ਹਾਂ।
ਓਕੇ ਬਾਈ। ਨਗ ਸੀਗੇ ਤਿੰਨ ਬਾਈ, ਤਿੰਨੇ ਹੀ ਦਿਖਾਤੇ ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ।
ਇਹਦਾ ਆਪਾਂ ਬਸ ਠੀਕ ਹੈ, ਦੱਸ ਤਾਂ ਆਪਾਂ ਹਨਾ। ਹਾਂ, ਜੇ ਕੱਲੀ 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 ਲਊਗਾ, ਇਹ ਆਪਾਂ ਦੇਵਾਂਗੇ 70 ਦੀ ਲੈਣ ਦੇਣਾ।
ਠੀਕ ਹੈ।
ਠੀਕ ਹੈ, ਉਹ 72 ਦੀ।
ਠੀਕ ਹੈ।
ਹਾਂ।
ਨਗ ਸੀਗੇ ਤਿੰਨ ਬਾਈ, ਤਿੰਨੇ ਹੀ ਦਿਖਾਤੇ, ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦਾ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।